ਮੈਂ ਤੁਹਾਡਾ ਪੱਤਰਕਾਰ Bhinder Maan. ਮੈਂ ਜਾ ਰਿਹਾ ਸੀ, ਮੈਨੂੰ ਇੱਕ ਫੱਕਰ ਸੁਭਾਅ ਦਾ ਬੰਦਾ ਮਿਲਿਆ। ਫੱਕਰ ਸੁਭਾਅ ਦਾ ਬੰਦਾ ਮਿਲਿਆ ਜਿਸ ਨੂੰ ਇਹ ਜਿਹੜਾ ਆਪਣਾ ਉਹਨੇ ਸਾਈਕਲ ਖਰੀਦਿਆ ਨਵਾਂ। ਨਵਾਂ ਸਾਈਕਲ ਦਾ ਉਹਨੂੰ ਮਤਲਬ ਇੰਨਾ ਚਾਅ ਹੈ ਜਿਵੇਂ ਡਿਫੈਂਡਰ ਗੱਡੀ ਦਾ ਹੁੰਦਾ, ਜਿਵੇਂ ਹੋਰ ਵੱਡੀਆਂ ਗੱਡੀਆਂ ਦਾ ਚਾਅ ਹੁੰਦਾ ਕਿਸੇ ਨੂੰ, ਇਸੇ ਤਰ੍ਹਾਂ ਇਸ ਫੱਕਰ ਬੰਦੇ ਨੂੰ ਸਾਈਕਲ ਦਾ ਚਾਅ ਹੈ। ਆਪਾਂ ਗੱਲਬਾਤ ਵੀ ਕਰ ਦਿੰਦੇ ਹਾਂ। ਬਾਈ ਜੀ।
ਹਾਂਜੀ।
ਕਿੰਨਾ ਕੁ ਚਾਅ ਹੈ ਤੈਨੂੰ ਆਪਣੇ ਸਾਈਕਲ ਦਾ?
ਭਾਜੀ, ਬਹੁਤ ਚਾਅ ਜੀ ਮੈਨੂੰ। ਮੈਨੂੰ ਵਧੀਆ ਮਿਲੇ, ਮੇਰੇ ਭਰਾ ਨੇ ਲੈ ਕੇ ਦਿੱਤਾ ਜੀ ਬਾਹਰੋਂ।
ਅੱਛਾ, ਜਿਹੜੇ ਤੁਹਾਡੇ ਭਰਾ ਨੇ ਲੈ ਕੇ ਦਿੱਤਾ ਬਾਹਰੋਂ, ਹੈ ਜੀ?
ਹਾਂ ਜੀ।
ਨਹੀਂ, ਇਹ ਜਿਹੜੇ ਗੱਡੀਆਂ ਨੇ, ਗੱਡੀਆਂ ਨਾਲੋਂ ਵੀ ਵੱਧ ਚਾਅ ਹੈ ਤੁਹਾਨੂੰ?
ਫਖਰ ਹੈ ਸਾਈਕਲ ਤੇ ਮੈਨੂੰ।
ਹਾਂਜੀ?
ਫਖਰ ਹੈ ਮੈਨੂੰ ਸਾਈਕਲ ਤੇ ਜੀ, ਮੈਨੂੰ ਚਾਅ ਹੈ ਸਾਈਕਲ ਦਾ।
ਸਾਈਕਲ ਦਾ ਚਾਅ ਹੈ।
ਮੈਨੂੰ ਖੁਸ਼ ਹੋਣਾ ਬਈ ਵਧੀਆ ਲੱਗਦਾ ਚਲਾਉਣਾ।
ਅੱਛਾ, ਚਲਾਉਣਾ ਵਧੀਆ ਲੱਗਦਾ। ਇਹ ਜਿਹੜੀਆਂ ਗੱਡੀਆਂ ਨੇ, ਗੱਡੀਆਂ ਨਾਲੋਂ ਵੀ ਵੱਧ ਚਾਅ ਹੈ?
ਹਾਂ ਜੀ।
ਗੱਡੀ ਦਾ ਮੁਕਾਬਲਾ ਨਹੀਂ ਕਰ ਸਕਦੀ ਹੈ ਜੀ, ਇੰਨਾ ਚਾਅ ਹੈ? ਹਾਂਜੀ।
ਨਾ ਕੋਈ ਇਹਦੇ ਪੈਟਰੋਲ ਪੈਣਾ, ਨਾ ਕੁਛ ਪੈਣਾ ਜੀ ਇਹਦੇ 'ਚ।
ਅੱਛਾ, ਨਾ ਖਰਚਾ ਵੀ ਨਹੀਂ ਹੋਣਾ, ਨਾ ਕੋਈ ਪੈਟਰੋਲ ਪੈਣਾ, ਨਾ ਕੁਛ।
ਐ ਚਲਾਉਣਾ ਬਸ।
ਐ ਚਲਾਉਣਾ, ਮਤਲਬ ਵੀ ਇਹਦੇ ਪਰ ਖਰਚਾ ਵੀ ਨਹੀਂ ਹੋਣਾ ਜੀ।
ਹਾਂ ਜੀ।
ਫਿਰ ਜਿਹੜਾ ਬਾਹਰ ਵਿਦੇਸ਼ ਵਿੱਚ ਬੈਠਾ ਭਾਈ, ਉਹਦਾ ਫਿਰ ਧੰਨਵਾਦ ਕਰਦਾ ਤੂੰ?
ਹਾਂ ਜੀ, ਰੋਜ਼ ਫੋਨ ਕਰਦਾ ਉਹਨੂੰ ਮੈਂ।
ਰੋਜ਼ ਫੋਨ ਕਰਦਾ?
ਹਾਂ ਜੀ, ਸ਼ਾਮ ਨੂੰ ਜਾ ਕੇ ਜੀ।
ਸ਼ਾਮ ਨੂੰ ਜਾ ਕੇ। ਤੈਂ ਉਹਨੂੰ ਕਿਹਾ ਸੀ ਵੀ ਮੈਨੂੰ ਵੀ ਸਾਈਕਲ ਚਾਹੀਦਾ ਹੈ ਜੀ?
ਹਾਂ।
ਉਹਨੇ ਫਿਰ ਕੀ ਕਰਿਆ, ਪੈਸੇ ਭੇਜਤੇ?
ਹਾਂ।
ਬਾਪੂ ਦਾ ਨਹੀਂ ਕਰਦਾ?
ਡੈਡੀ ਦਾ ਵੀ ਕਰਦਾ।
ਉਹਦਾ ਵੀ ਕਰਦਾ, ਉਹਦਾ ਵੀ ਕਰਦਾ। ਇਹ ਬਾਈ।